ਵੇ ਸਾਸ ਪੁੱਤ, ਮੈਂ ਦਾਲ ਚੁਗਦੀ ਸੀ, ਤੇਰੇ ਡੈਡੀ ਬਾਹਰ ਗੇਟ ਖੜਕਾਈ ਜਾਂਦੇ ਨੇ, ਗੇਟ ਖੋਲ ਦੇ।
ਮੈਨੂੰ ਨਹੀਂ ਪਤਾ ਉਹਦਾ, ਮੈਂ ਟੀਵੀ ਦੇਖ ਰਿਹਾ।
ਵੇ ਪੁੱਤ, ਖੋਲ ਦੇ।
ਨਹੀਂ।
ਚਲੋ, ਮੈਂ ਹੀ ਖੋਲ ਦਿੰਨੀ। ਤਾਂ ਇਸ ਵੀਡੀਓ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਆਪਦੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਨਿੱਕੇ ਨਿੱਕੇ ਕੰਮ ਘਰ ਦੇ ਜ਼ਰੂਰ ਥੋੜ੍ਹੇ ਬਹੁਤ ਸਿਖਾਉਣੇ ਚਾਹੀਦੇ ਨੇ, ਤਾਂ ਕਿ ਬੱਚੇ ਮਾਂ-ਬਾਪ ਨੂੰ ਕਿੰਨੀ ਕੁ ਤਕਲੀਫ ਹੁੰਦੀ ਹੈ ਜਾਂ ਕੰਮਕਾਜ ਤੋਂ ਬਾਅਦ ਥੱਕ ਜਾਂਦੇ ਨੇ, ਉਹ ਇਸ ਗੱਲ ਨੂੰ ਸਮਝ ਸਕਣ। ਜਿਵੇਂ ਕਿ ਕੋਈ ਘਰ ਦੇ ਵਿੱਚ ਆਉਂਦਾ ਤਾਂ ਬੱਚੇ ਕਮ ਸੇ ਕਮ ਰਿਸ਼ਤੇਦਾਰ ਆਏ ਤੇ ਗੇਟ ਤਾਂ ਖੋਲ੍ਹ ਸਕਦੇ ਨੇ। ਅੱਜ ਕੱਲ੍ਹ ਬੱਚੇ ਇੰਨੇ ਵੀਡੀਓ ਗੇਮਸ ਦੇ ਵਿੱਚ ਉਲਝ ਗਏ ਨੇ ਜਾਂ ਖੇਡਣ ਦੇ ਵਿੱਚ, ਤਾਂ ਉਸ ਟਾਈਮ ਕਦੇ ਵੀ ਆਪਦੇ ਮਾਂ-ਬਾਪ ਕਿੰਨੇ ਵੀ ਥੱਕੇ ਹੋਣ, ਗੇਟ ਤੱਕ ਖੋਲ੍ਹਣ ਨੂੰ ਤਿਆਰ ਨਹੀਂ ਬੱਚੇ। ਜਾਂ ਘਰ ਦੇ ਵਿੱਚ ਕੋਈ ਦੁੱਧ ਵਾਲਾ ਆ ਗਿਆ ਤਾਂ ਵੀ ਨਹੀਂ ਬੱਚੇ, ਮਾਂ ਰੋਟੀ ਬਣਾ ਰਹੀ ਹੈ, ਕੋਈ ਗੇਟ ਨਹੀਂ ਖੋਲ੍ਹ ਸਕਦੇ ਬੱਚੇ ਉਸ ਟਾਈਮ। ਜਾਂ ਘਰੋਂ ਕਈਆਂ ਦੇ ਘਰਾਂ ਦੇ ਵਿੱਚ ਮਦਰ ਤੇ ਫਾਦਰ ਜੌਬ ਕਰ ਰਹੇ ਨੇ, ਜੌਬ ਤੋਂ ਆਉਂਦੇ ਨੇ, ਆਪਦੇ ਮਾਂ-ਬਾਪ ਨੂੰ ਪਾਣੀ ਤੱਕ ਨਹੀਂ ਪੁੱਛਦੇ ਬੱਚੇ ਘਰ ਹੋਣ ਦੇ ਬਾਵਜੂਦ ਵੀ। ਜੇ ਪੁੱਛਣਗੇ ਤਾਂ ਪੰਦਰਾਂ ਵੀਹ ਮਿੰਟ ਜਾਂ ਪੱਚੀ ਮਿੰਟ ਬਾਅਦ ਉਹਨਾਂ ਨੂੰ ਯਾਦ ਆਉਂਦਾ, ਜਾਂ ਕਈ ਵਾਰ ਤਾਂ ਪੁੱਛਦੇ ਹੀ ਨਹੀਂ ਉਹ। ਤਾਂ ਮੈਂ ਸਿਰਫ ਇਹ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਛੋਟੇ-ਛੋਟੇ ਕੰਮ ਜ਼ਰੂਰ ਆਉਣੇ ਚਾਹੀਦੇ ਨੇ, ਆਪਦੇ ਬੱਚਿਆਂ ਨੂੰ ਇਹ ਜ਼ਰੂਰ ਸਿਖਾਓ, ਤਾਂ ਕਿ ਕਿਉਂਕਿ ਕਈ ਵਾਰ ਮਦਰਸ ਵੀ ਘਰ ਦੇ ਵਿੱਚ ਕੰਮ ਕਰਦੀਆਂ ਥੱਕ ਜਾਂਦੀਆਂ ਨੇ, ਤਾਂ ਕਮ ਸੇ ਕਮ ਬੱਚੇ ਗੇਟ ਤਾਂ ਖੋਲ੍ਹ ਹੀ ਸਕਦੇ ਨੇ, ਜਾਂ ਕੋਈ ਦੁੱਧ ਵਾਲਾ ਆਇਆ ਦੁੱਧ ਪਵਾ ਸਕਦੇ ਨੇ, ਜਾਂ ਆਪਦੇ ਮਦਰ ਫਾਦਰ ਨੂੰ ਕਮ ਸੇ ਕਮ ਪਾਣੀ ਦਾ ਗਲਾਸ ਤਾਂ ਪਿਆ ਹੀ ਸਕਦੇ ਨੇ। ਤਾਂ ਇਹ ਛੋਟੀਆਂ-ਛੋਟੀਆਂ ਗੱਲਾਂ ਆਪਦੇ ਬੱਚਿਆਂ ਨੂੰ ਜ਼ਰੂਰ ਸਿਖਾਈਆਂ ਜਾਣ। Thank you so much.